ਥੋੜਾ ਬਾਈ ਪਿੱਛੇ ਥੋੜਾ।
ਲੋਕ ਸਭਾ ਚੋਣਾਂ ਵੀਹ ਸੌ ਚੌਵੀ ਦੇ ਮੱਦੇਨਜ਼ਰ ਆਦਰਸ਼ ਚੋਣ ਜਾਬਤਾ ਸਾਰੇ ਪੰਜਾਬ 'ਚ ਲੱਗੀ ਹੋਈ ਹੈ। ਪਟਿਆਲਾ ਪੁਲਿਸ ਵੀ ਮਾਡਲ ਕੋਡ ਆਫ ਕੰਡਕਟ ਨੂੰ ਐਨਫੋਰਸ ਕਰਨ ਲਈ ਵੱਖ-ਵੱਖ ਉਪਰਾਲੇ ਕਰਦੀ ਰਹਿੰਦੀ ਹੈ। ਸਾਡੀ ਇੰਟਰਸਟੇਟ ਨਾਕਾਬੰਦੀ ਵੀ ਚੌਦਾਂ ਪੁਆਇੰਟ ਤੇ ਲਗਾਤਾਰ ਚੱਲ ਰਹੀ ਹੈ। ਅਸੀਂ ਮੋਬਾਈਲ ਨਾਕਾਬੰਦੀ ਕਰਕੇ ਬਾਕੀ ਲਿੰਕ ਰੋਡਾਂ ਜਿਹੜੀ ਹਰਿਆਣੇ ਸੂਬੇ ਨਾਲ ਜੁੜਦੀਆਂ ਨੇ, ਉਹਨਾਂ ਨੂੰ ਵੀ ਕਵਰ ਕਰਦੇ ਹਾਂ। ਉਸ ਤੋਂ ਇਲਾਵਾ ਵਲਨਰੇਬਲ ਲੋਕੇਸ਼ਨਾਂ ਜਿਹੜੀਆਂ ਨੇ, ਉੱਥੇ ਅਸੀਂ ਫਲੈਗ ਮਾਰਚ ਵੀ ਕਰਦੇ ਹਾਂ। ਉਸੇ ਲੜੀ 'ਚ ਅੱਜ ਮਾਨਯੋਗ ਡੀਜੀਪੀ ਪੰਜਾਬ ਅਤੇ D G P law and order Punjab ਦੇ ਦਿਸ਼ਾ ਨਿਰਦੇਸ਼ ਹੇਠ ਅੱਜ ਅਸੀਂ ਇੱਥੇ ਪਟਿਆਲੇ ਜ਼ਿਲ੍ਹੇ 'ਚ ਤੀਜੀ ਵਾਰੀ ਵੱਡਾ ਫਲੈਗ ਮਾਰਚ ਕਰ ਰਹੇ ਹਾਂ, ਤਾਂ ਕਿ ਲੋਕਾਂ ਨੂੰ ਇੱਕ ਸੈਂਸ ਆਫ ਸਿਕਿਉਰਿਟੀ ਮਿਲੇ ਤੇ ਸ਼ਰਾਰਤੀ ਅਨਸਰਾਂ ਨੂੰ ਭੈ ਦਾ ਮਾਹੌਲ ਮਿਲੇ। ਇਹਦੇ 'ਚ ਅਬਲੋਵਾਲ ਤੋਂ ਲੈ ਕੇ ਅਨਾਰਦਾਨਾ ਚੌਂਕ ਤੇ ਸਾਰਾ ਜਿਹੜਾ ਸ਼ਹਿਰੀ ਏਰੀਆ, ਉਹ ਕਵਰ ਕੀਤਾ ਜਾਊਗਾ। ਇਹਦੇ 'ਚ ਪੈਰਾਮਿਲਟਰੀ ਫੋਰਸ ਦੀ ਵੀ ਵਰਤੋਂ ਕੀਤੀ ਜਾਊਗੀ ਤੇ ਤਿੰਨੇ ਸਬ ਡਿਵੀਜ਼ਨਾਂ, D S P city one, D S P city two, D S P rural ਤੇ ਐਸਪੀ ਸਿਟੀ ਸਾਹਿਬ ਇਹਦੀ ਅਗਵਾਈ ਕਰਨਗੇ। ਤੇ ਅਸੀਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਸਾਰਿਆਂ ਨੂੰ ਕਿ ਬਿਲਕੁਲ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਲਈ ਪਟਿਆਲਾ ਪੁਲਿਸ ਵਚਨਬੱਧ ਆ ਤੇ ਕਿਸੇ ਕੋਲੇ ਜੇ ਕੋਈ ਵੀ ਮਾੜੇ ਅਨਸਰਾਂ ਦੀ ਇਨਫੋਰਮੇਸ਼ਨ ਵੀ ਹੈਗੀ ਆ, ਤੇ ਉਹ ਵੀ ਪੁਲਿਸ ਨਾਲ ਸਾਂਝੀ ਕੀਤੀ ਜਾਵੇ।
ਨਾਈਟ ਪੈਟਰੋਲਿੰਗ ਵੀ?
ਹਾਂਜੀ, ਦੇਖੋ, ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਜਿਹੜੇ ਇੰਟਰ ਸਟੇਟ ਨਾਕੇ ਨੇ ਉਹ ਡੇ ਐਂਡ ਨਾਈਟ ਦੋਨੇ ਚਾਲੂ ਨੇ ਤੇ ਰਾਤ ਨੂੰ ਵੀ ਅਸੀਂ ਅਹ, ਜਿਹੜੇ ਭੀੜੀ ਏਰੀਆ ਨੇ ਉੱਥੇ ਪ੍ਰੋਪਰ ਨਾਈਟ ਪੈਟਰੋਲਿੰਗ ਵੀ ਕਰਦੇ ਆ ਤੇ ਨਵੀਆਂ ਪੀਸੀਆਰ ਗੱਡੀਆਂ ਵੀ ਆਈਆਂ ਨੇ, ਉਹਨਾਂ ਦੀ ਵੀ ਵਰਤੋਂ ਕਰਦੇ।
ਪਰ ਸਰ, ਜਦ ਸ਼ਰਾਰਤੀ ਅਨਸਰ ਆ ਜੀ, ਉਹਨਾਂ ਨੂੰ ਕੀ ਕੀਤਾ ਜਾਂਦਾ?
ਦੇਖੋ, ਸ਼ਰਾਰਤੀ ਅਨਸਰਾਂ ਲਈ ਅਸੀਂ ਪਹਿਲਾਂ ਵੀ ਕਾਫੀ ਵੱਡੀ ਕਾਰਵਾਈਆਂ ਕਰਦੇ ਰਹੇ ਹਾਂ, ਰੋਕੂ ਕਾਰਵਾਈਆਂ ਵੀ ਕੀਤੀਆਂ ਨੇ, ਐਨਡੀਪੀਐਸ ਦੇ, ਐਕਸਾਈਜ਼ ਦੇ ਕਾਫੀ ਮੁਕੱਦਮਾਤ ਵੀ ਦਰਜ ਕੀਤੇ ਹੈ। ਸ਼ਰਾਰਤੀ ਅਨਸਰਾਂ ਨੂੰ ਪਟਿਆਲਾ ਪੁਲਿਸ ਵੱਲੋਂ ਇਹੀ ਸਖਤ ਸੁਨੇਹਾ ਆ ਕਿ ਪਟਿਆਲਾ ਪੁਲਿਸ ਕਿਸੇ ਪ੍ਰਕਾਰ ਦੇ ਵੀ ਸ਼ਰਾਰਤੀ ਅਨਸਰ ਨੂੰ ਬਰਦਾਸ਼ਤ ਨਹੀਂ ਕਰੂਗੀ ਤੇ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਕੀਤੀ ਜਾਊਗੀ। Thank you. ਹਾਂਜੀ, ਦੋ ਤਿੰਨ ਇਨਸੀਡੈਂਟਸ ਹੋ ਚੁੱਕੇ ਆ ਜੀ। ਉਹ ਇਲੈਕਸ਼ਨ ਪੋਰਟਲ ਤੇ ਅਸੀਂ ਰਿਪੋਰਟਿੰਗ ਵੀ ਕਰ ਦਿੰਦੇ ਆ। ਜਿੱਥੇ ਵੀ ਅਨਅਕਾਊਂਟਡ ਕੈਸ਼ ਮਿਲਦਾ, ਭਾਵੇਂ ਐਫਐਸਟੀ ਟੀਮ ਨੂੰ ਮਿਲੇ, ਇਨਕਮ ਟੈਕਸ ਦੀ ਟੀਮ ਨੂੰ ਮਿਲੇ, ਉਹ ਅਸੀਂ ਜਾਬਤੇ ਅਨੁਸਾਰ ਕਾਰਵਾਈ ਕਰਕੇ ਤੇ ਉਹਦੀ ਇਲੈਕਸ਼ਨ ਕਮਿਸ਼ਨ ਨੂੰ ਰਿਪੋਰਟਿੰਗ ਵੀ ਕਰਦੇ ਹਾਂ। Thank you.